ਉਹ ਮੇਰੇ ਘਰ ਤੇ ਵੀ ਝੰਡਾ ਲਾ ਦਿਓ, ਪਰ ਰਾਮ ਨੇ ਖੁਸ਼ ਨਹੀਂ ਹੋਣਾ, ਕਿਉਂਕਿ ਰਾਮ ਦਾ ਬਾਪੂ ਜਿਹੜਾ ਆ, ਉਹ ਮੇਰਾ ਪਿਓ ਆ, ਭਗਵਾਨ ਵਾਲਮੀਕ ਹੈ। ਉਹ ਸਿੰਘੋ ਸੁਣ ਲਓ, ਗੁਰੂ ਕੀ ਉਹ ਭਾਜਪਾ ਵਾਲਿਓ ਸੁਣ ਲਓ, ਉਹ ਮੇਰੇ ਘਰ ਤੇ ਵੀ ਝੰਡਾ ਲਾ ਦਿਓ, ਪਰ ਰਾਮ ਨੇ ਖੁਸ਼ ਨਹੀਂ ਹੋਣਾ, ਕਿਉਂਕਿ ਰਾਮ ਦਾ ਬਾਪੂ ਜਿਹੜਾ ਆ, ਉਹ ਮੇਰਾ ਪਿਓ ਆ, ਭਗਵਾਨ ਵਾਲਮੀਕ ਹੈ। ਉਹ ਸਿੰਘੋ ਸੁਣ ਲਓ, ਗੁਰੂ ਕਿਆ ਦੀ ਗੁਰੂ ਗੋਬਿੰਦ ਸਿੰਘ ਚਿੱਤਰ ਨਾਟਕ ਲਿਖਿਆ ਕਿ ਬੇਦੀ ਸੋਢੀ ਲਵ ਕੁਸ਼ ਦੀ ਔਲਾਦ ਹੈ। ਉਹ ਉੱਥੇ ਲਾਹੌਰ 'ਚ ਉਹਨਾਂ ਦੀ ਕਬਰਾਂ ਬਣੀਆਂ ਹੋਈਆਂ ਉਹਨਾਂ ਦੀਆਂ। ਮੈਂ ਸੱਚੀ ਉਹ ਗੱਲ ਤੁਹਾਨੂੰ ਦੱਸਦਾ ਜਿਹੜੀ ਮੈਂ ਪੜ੍ਹ ਪੜ੍ਹ ਕੇ ਗੁਰੂ ਗੋਬਿੰਦ ਸਿੰਘ ਦਾ ਬਚਿੱਤਰ ਨਾਟਕ ਪੜ੍ਹ ਕੇ ਤੁਹਾਡਾ ਗੱਲਾਂ ਸਾਂਝੀਆਂ ਕਰਦੀਆਂ। ਉਹ ਮਾਲਕ ਕੋਈ ਹੋਰ ਹੀ ਤੁਰਿਆ ਫਿਰਦਾ, ਮੁੰਡਾ ਉਹਦੇ ਪਿਓ ਰਾਮ ਹੋਰ ਤੁਰਿਆ ਫਿਰਦਾ। ਇਹ ਦੱਸ ਦਿਓ ਵੀ ਕਿਹੜਾ ਰਾਮ ਹੈ, ਗੁਰਬਾਣੀ ਵਾਲਾ ਰਾਮ ਹੈ ਕਿ ਅਯੁੱਧਿਆ ਦੇ ਜੱਸਲ ਦਾ ਰਾਮ ਹੈ? ਇਸ ਗੱਲ ਦਾ ਫੈਸਲਾ ਕਰਕੇ ਸਾਨੂੰ ਦੱਸ ਦਿਓ। ਫੇਰ ਮੈਂ ਮੰਨੂ ਇਹ ਗੱਲ ਸਾਰੀ ਮੈਨੂੰ ਆਉਂਦੀ ਆ ਯਾਰ। ਤੇ ਇਸ ਕਰਕੇ ਨਾ ਐਵੇਂ ਆ ਝੰਡਿਆਂ ਝੁੰਡੇ ਜਿਹੜੇ ਆ ਨਾ, ਮੈਂ ਕਹਿੰਦਾ ਮੇਰੇ ਘਰ ਤੇ ਲਾ ਦਿਓ ਪੂਰੀ ਲਾਈਨ ਬੰਨ ਕੇ। ਉਹ ਪਰ ਮੈਂ ਹੈ ਆਮ ਆਦਮੀ ਪਾਰਟੀ ਦਾ, ਜਿਹਨੇ ਬਾਨਵੇਂ ਐਮਐਲਏ ਜਿੱਤਿਆ, ਬਾਨਵੇਂ ਜਿੱਤਿਆ ਤੇ ਤੇਰਾਂ ਜ਼ੀਰੋ ਕਰਨਾ। ਹੁਣ ਲੀਡਰ ਪਹੁੰਚਦਾ ਯਾਰ ਮਨ ਤੇ ਜਿਹੜੇ ਮੈਂ ਮੰਨਦੇ ਨਹੀਂ।